ਹਲਕਾ ਸਨੌਰ ਨਿਵਾਸੀਆਂ ਨੇ ਇੰਨਾ ਪਿਆਰ ਬਖਸ਼ਿਆ ਇੰਨਾ ਮਾਣ ਬਖਸ਼ਿਆ ਇੰਨਾ ਘੱਟ ਸੀ ਤੁਸੀਂ ਆਪ ਸਭ ਨੇ ਦੇਖਿਆ ਸੋ ਇਹਨਾਂ ਦਾ ਵਿਸ਼ਵਾਸ ਸੋ ਇਹਨਾਂ ਦਾ ਵਿਸ਼ਵਾਸ ਹੋ ਗਿਆ ਯਕੀਨੀ ਹੋ ਗਿਆ ਕਿ ਡਾਕਟਰ ਬਲਬੀਰ ਜੀ ਇਥੋਂ ਜਿੱਤ ਰਹੇ ਨੇ ਪਟਿਆਲਾ ਸੀਟ ਭਾਰੀ ਬਹੁਤ ਜਿਹੀ ਦਿਖਾਈ ਦੇ ਰਹੀ ਜਿੱਦਾਂ ਰਾਹੁਲ ਗਾਂਧੀ ਜੀ ਕਿਤੇ ਪੂਰੇ ਪੰਜਾਬ ਤੋਂ ਕੱਟ ਕੇ ਇੰਦਾ ਨੇ ਗੱਲ ਹਰ ਕਸਬੇ ਦਾ ਦੇਖੋ ਜੀ ਇਹ ਤਾਂ ਪਿਆਰ ਹੈ ਹਲਕਾ ਸਨੌਰ ਨਿਵਾਸੀਆਂ ਦਾ ਪਠਾਨ ਮજરા ਜੀ ਲਈ ਵੀ ਤੇ ਭਗਵੰਤ ਮਾਨ ਜੀ ਲਈ ਵੀ ਜੋ ਆਪ ਹਾਂ ਰੇ ਚੱਲ ਕੇ ਇੰਨੀ ਗਰਮੀ ਚ ਧੁੱਪ ਨਹੀਂ ਦੇਖਦੇ ਛਾਂ ਨਹੀਂ ਦੇਖਦੇ ਇੰਨੇ ਵਲੰਟੀਅਰਸ ਆਏ ਹੋਇਆ ਤੇ ਤਿਆਰ ਨੇ ਚਲਿਏ ਬਿਲਕੁਲ ਜੀ ਇਸ ਤਰ੍ਹਾਂ ਦੇ ਮਤਲਬ 13 ਦੀ 13 ਚੋ ਦੀ ਦੇਖੋ ਜੀ ਮਹਾਜਬ ਨੇ ਨਾਰਾ ਦਿੱਤਾ 13 0 ਸੋ ਅਸੀਂ ਜਿੱਤਾਂਗੇ 13 ਦੀ 13 ਸੀਟਾਂ ਪੂਰੀ ਮਿਹਨਤ ਕਰ ਰਹੇ ਆ ਤੇ ਲੋਕਾਂ ਦੇ ਕੰਮ ਹੋਏ ਨੇ ਲੋਕਾਂ ਨੂੰ ਯਕੀਨ ਆ ਕੀ ਤੇ ਨਸੀ ਨੀ ਨੀ ਉਹ ਜਿਹੜੇ ਨੇਤਾ ਪਟਿਆਲੇ ਦਾ ਕੱਗਰ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਤਾਂ ਕੁਝ ਸਪੈਸ ਦੇਖੋ ਜੀ ਸਰਕਾਰ ਵੀ ਉਹਦੇ ਤੇ ਕੰਮ ਕਰ ਰਹੀ ਹੈ ਤੇ ਜੇ ਸੈਂਟਰ ਦੇ ਸਾਡੇ ਨੁਮਾਇੰਦੇ ਜਾਣਗੇ ਉੱਥੇ ਜਾ ਕੇ ਆਪਣੀ ਆਵਾਜ਼ ਵੀ ਉਠਾਉਣਗੇ ਤੇ ਜਿਹੜਾ ਵੀ ਬਣਦਾ ਹੱਕ ਹੈ ਉਹ ਕੱਗਰ ਲਈ ਵੀ ਹੋ ਗਿਆ ਸਨੌਰ ਹਲਕੇ ਲਈ ਵੀ ਹੋ ਗਿਆ ਲੈ ਕੇ ਆਉਣਗੇ ਮੈਂ ਸਾਬ ਵੱਡਾ ਇਕੱਠ ਇਹ ਲੋਕਾਂ ਦਾ ਪਿਆਰ ਹੈ ਮਾਨ ਸਾਹਿਬ ਨੂੰ ਲੋਕ ਪਿਆਰ ਕਰਦੇ ਨੇ ਮਾਨ ਸਾਹਿਬ ਦੇ ਨਾਂ ਤੇ ਮਾਨ ਸਾਹਿਬ ਦੇ ਪਰਿਵਾਰ ਦੇ ਨਾਂ ਤੇ ਇਹ ਸਭ ਜਿਹੜਾ ਇਕੱਠ ਹੋਇਆ ਆ ਮੈਂ ਸਾਰੇ ਹਲਕਾ ਸਨੌਰ ਵਾਸੀਆਂ ਦਾ ਆਪਣੇ ਯਾਰਾਂ ਦੋਸਤਾਂ ਦਾ ਧੰਨਵਾਦੀਆਂ ਜਿਨ੍ਹਾਂ ਨੇ ਮੇਰਾ ਬਹੁਤ ਵੱਡਾ ਸਾਥ ਦਿੱਤਾ ਹਲਕਾ ਸਨੌਰ ਨਿਵਾਸੀਆਂ ਨੇ ਇਨਾ ਪਿਆਰ ਬਖਸ਼ਿਆ ਇਨਾ ਮਾਣ ਬਖਸ਼ਿਆ ਇਨਾ ਕੱਟ ਸੀ ਤੁਸੀਂ ਆਪ ਸਭ ਨੇ ਦੇਖਿਆ ਸੋ ਇਹਨਾਂ ਦਾ ਵਿਸ਼ਵਾਸ ਸੋ ਇਹਨਾਂ ਦਾ ਵਿਸ਼ਵਾਸ ਹੋ ਗਿਆ ਯਕੀਨੀ ਹੋ ਗਿਆ ਵੀ ਡਾਕਟਰ ਕੁਲਵੀਰ ਜੀ ਇਥੋਂ ਜਿੱਤ ਰਹੇ ਨੇ ਪਟਿਆਲਾ ਸੀਟ ਭਾਰੀ ਕੋ ਮਤਲਬ ਦਿਖਾਈ ਦੇ ਰਹੀ ਜਿੱਦਾਂ ਰਾਹੁਲ ਗੱਦੀ ਦੀ ਕਿਤੇ ਪੂਰੇ ਪੰਜਾਬ ਤੋਂ ਕੱਠੀ ਕਿੰਦਾ ਨੇ ਗੱਲ ਹਰ ਕਸਮਾ ਦੇ ਦੇਖੋ ਜੀ ਇਹ ਤਾਂ ਪਿਆਰ ਹੈ ਹਲਕਾ ਸਨੌਰ ਨਿਵਾਸੀਆਂ ਦਾ ਪਠਾਨ ਮજરા ਜੀ ਲਈ ਵੀ ਤੇ ਭਗਵੰਤ ਮਾਂ ਜੀ ਲਈ ਵੀ ਜੋ ਆਪ ਹਾਰੇ ਚੱਲ ਕੇ ਇੰਨੀ ਗਰਮੀ ਚ ਧੁੱਪ ਨਹੀਂ ਦੇਖਦੇ ਛਾਂ ਨਹੀਂ ਦੇਖਦੇ ਇੰਨੇ ਵਲੰਟੀਅਰਸ ਆਏ ਹੋਇਆ ਤੇ ਤਿਆਰ ਨੇ ਚੱਲੀਏ ਸਰਕਾਰ ਬਿਲਕੁਲ ਜੀ ਇਸ ਤਰ੍ਹਾਂ ਦੇ ਮਨਨ ਫਿਰ ਹੁਣ 13 ਦੀਆਂ 13 ਚਰ ਉਹਦੇ ਦੇਖੋ ਜੀ ਮਾਝਾਬ ਨੇ ਨਾਰਾ ਦਿੱਤਾ 13 0 ਸੋ ਅਸੀਂ ਜਿੱਤਾਂਗੇ 13 ਦੀਆਂ 13 ਸੀਟਾਂ ਪੂਰੀ ਮਿਹਨਤ ਕਰ ਰਹੇ ਆ ਤੇ ਲੋਕਾਂ ਦੇ ਕੰਮ ਹੋਏ ਨੇ ਲੋਕਾਂ ਨੂੰ ਯਕੀਨ ਆ ਕਿ ਦੇਰ ਅਸੀਂ ਨਾ ਜੋ ਜਿਤਨੇ ਨੇ ਤਾਂ ਪਟਿਆਲੇ ਦਾ ਕੱਗਰ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਤਾਂ ਕੁਝ ਸਪੈਸ਼ਲ ਹੈ ਦੇਖੋ ਜੀ ਸਰਕਾਰ ਵੀ ਉਹਦੇ ਤੇ ਕੰਮ ਕਰ ਰਹੀ ਹੈ ਤੇ ਜਿਸ ਸੰਦਰਖ ਸਾਡੇ ਨਮਾਇंदे ਜਾਣਗੇ ਉੱਥੇ ਜਾ ਕੇ ਆਪਣੀ ਆਵਾਜ਼ ਵੀ ਉਠਾਉਣਗੇ ਤੇ ਜਿਹੜਾ ਵੀ ਬਣਦਾ ਹੱਕ ਹੈ ਉਹ ਕੱਗਰ ਲਈ ਵੀ ਹੋ ਗਿਆ ਸਨੌਰ ਹਲਕੇ ਲਈ ਵੀ ਹੋ ਗਿਆ ਲੈ ਕੇ ਉਹ ਮੈਂ ਮੈਨੂੰ ਸਾਬ ਵੱਡਾ ਕੱਠ ਇਹ ਲੋਕਾਂ ਦਾ ਪਿਆਰ ਹੈ ਮਾਨ ਸਾਹਿਬ ਨੂੰ ਲੋਕ ਪਿਆਰ ਕਰਦੇ ਨੇ ਮਾਨ ਸਾਹਿਬ ਦੇ ਨਾਂ ਤੇ ਮਾਨ ਸਾਹਿਬ ਦੇ ਪਰਿਵਾਰ ਦੇ ਨਾਂ ਤੇ ਇਹ ਸਭ ਜਿਹੜਾ ਇਕੱਠ ਹੋਇਆ ਆ ਮੈਂ ਸਾਰੇ ਹਲਕਾ ਸਨੌਰ ਵਾਸੀਆਂ ਦਾ ਆਪਣੇ ਯਾਰਾਂ ਦੋਸਤਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰਾ ਬਹੁਤ ਵੱਡਾ ਸਾਥ ਦਿੱਤਾ ਹਲਕਾ ਸਨੌਰ ਨਿਵਾਸੀਆਂ ਨੇ ਇੰਨਾ ਪਿਆਰ ਬਖਸ਼ਿਆ ਇੰਨਾ ਮਾਣ ਬਖਸ਼ਿਆ ਇੰਨਾ ਘੱਟ ਸੀ ਤੁਸੀਂ ਆਪ ਸਭ ਨੇ ਦੇਖਿਆ ਸੋ ਇਹਨਾਂ ਦਾ ਵਿਸ਼ਵਾਸ ਸੋ ਇਹਨਾਂ ਦਾ ਵਿਸ਼ਵਾਸ ਹੋ ਗਿਆ ਯਕੀਨੀ ਹੋ ਗਿਆ ਵੀ ਡਾਕਟਰ ਕੁਲਵੀਰ ਜੀ ਮੇਥੋਂ ਚਿੱਤ ਰਹੇ ਨੇ ਪਟਿਆਲਾ ਸੀਟ ਭਾਰੀ ਕੋ ਮਤਲਬ ਦਿਖਾਈ ਦੇ ਰਹੀ ਜਿੱਦਾਂ ਰਾਹੁਲ ਗਾਂਧੀ ਦੀ ਕਿਤੇ ਪੂਰੇ ਪੰਜਾਬ ਤੋਂ ਕੱਟ ਕੇ ਇਹਨਾਂ ਦੀ ਗੱਲ ਹਰ ਕਿਸ ਦਾ ਮਸਲਾ ਹੈ ਦੇਖੋ ਜੀ ਇਹ ਤਾਂ ਪਿਆਰ ਹੈ ਹਲਕਾ ਸਨੌਰ ਨਿਵਾਸੀਆਂ ਦਾ ਪਠਾਨ ਮਜਰਾ ਜੀ ਲਈ ਵੀ ਤੇ ਭਗਵੰਤ ਮਾਨ ਜੀ ਲਈ ਵੀ ਜੋ ਆਪ ਹਾਰੇ ਚੱਲ ਕੇ ਇੰਨੀ ਗਰਮੀ ਚ ਧੁੱਪ ਨਹੀਂ ਦੇਖਦੇ ਛਾਂ ਨਹੀਂ ਦੇਖਦੇ ਇੰਨੇ ਵਲੰਟੀਅਰਸ ਆਏ ਹੋਇਆ ਤੇ ਤਿਆਰ ਨੇ ਨਾ ਚੱਲੀ ਬਿਲਕੁਲ ਜੀ ਇਸ ਤਰ੍ਹਾਂ ਦੇ 500 ਛੜਕੋਣੀ 13 ਦੀਆਂ 13 ਜੀਰੋਂ ਦੇ ਦੇਖੋ ਜੀ ਮਾ ਜਾਬ ਨੇ ਨਾਰਾ ਦਿੱਤਾ 13 ਜੀਰੋ ਸੋ ਅਸੀਂ ਜਿੱਤਾਂਗੇ 13 ਦੀਆਂ 13 ਸੀਟਾਂ ਪੂਰੀ ਮਿਹਨਤ ਕਰ ਰਹੇ ਆ ਤੇ ਲੋਕਾਂ ਦੇ ਕੰਮ ਹੋਏ ਨੇ ਲੋਕਾਂ ਨੂੰ ਯਕੀਨ ਹੈ ਕੀ ਤੇ ਨਸੀਦਾ ਨੇ ਦੋ ਜਿਤਨੇ ਨੇਤਾ ਪਟਿਆਲੇ ਦਾ ਘੱਗਰ ਦੀ ਸਭ ਤੋਂ ਵੱਡੀ ਪ੍ਰੋਬਲਮ ਤਾਂ ਕੁਝ ਸਪੈਸ਼ਲ ਦੇਖੋ ਜੀ ਸਰਕਾਰ ਵੀ ਉਹਦੇ ਤੇ ਕੰਮ ਕਰ ਰਹੀ ਹੈ ਤੇ ਜਿਸ ਸੰਦਰਖ ਸੜਨਵੇਂ ਦੇ ਜਾਣਗੇ ਉੱਥੇ ਜਾ ਕੇ ਆਪਣੀ ਆਵਾਜ਼ ਵੀ ਉਠਾਉਣਗੇ ਤੇ ਜਿਹੜਾ ਵੀ ਬਣਦਾ ਹੱਕ ਹੈ ਉਹ ਘੱਗਰ ਲਈ ਵੀ ਹੋ ਗਿਆ ਸਨੌਰ ਹਲਕੇ ਲਈ ਵੀ ਹੋ ਗਿਆ ਲੈਕਿਓ ਮੈਂ ਮੈਨੂੰ ਸਭ ਵੱਡਾ ਕੱਠ ਇਹ ਲੋਕਾਂ ਦਾ ਪਿਆਰ ਹੈ ਮਾਨ ਸਾਹਿਬ ਨੂੰ ਲੋਕ ਪਿਆਰ ਕਰਦੇ ਨੇ ਮਾਨ ਸਾਹਿਬ ਦੇ ਨਾਂ ਤੇ ਮਾਨ ਸਾਹਿਬ ਦੇ ਪਰਿਵਾਰ ਦੇ ਨਾਂ ਤੇ ਇਹ ਸਭ ਜਿਹੜਾ ਇਕੱਠ ਹੋਇਆ ਆ ਮੈਂ ਸਾਰੇ ਹਲਕਾ ਸਨੌਰ ਵਾਸੀਆਂ ਦਾ ਆਪਣੇ ਯਾਰਾਂ ਦੋਸਤਾਂ ਦਾ ਧੰਨਵਾਦ ਜਿਨ੍ਹਾਂ ਨੇ ਮੇਰਾ ਬਹੁਤ ਵੱਡਾ ਸਾਥ ਦਿੱਤਾ